ਪੁਰਾਣੇ ਵੇਲਿਆਂ ਦੀ ਗੱਲ ਹੈ, ਇੱਕ ਵਾਰ ਇੱਕ ਨਗਰ ਦੇ ਵਿੱਚ ਇੱਕ ਚੋਰ ਰਿਹਾ ਕਰਦਾ ਸੀ। ਜਦੋਂ ਰਾਤ ਹੋਇਆ ਕਰਦੀ ਤਾਂ ਉਹ ਚੋਰੀ ਤੇ ਨਿਕਲ ਜਾਇਆ ਕਰਦਾ। ਅੱਜ ਜਦੋਂ ਉਹ ਚੋਰੀ ਕਰਨ ਗਿਆ ਨਾ, ਤਾਂ ਉਸ ਸਮੇਂ ਇੱਕ ਸੰਤ ਫ਼ਕੀਰ ਉਸ ਗਲੀ ਚੋਂ ਲੰਘਦੇ ਪਏ ਸੀ। ਸੰਤ ਫ਼ਕੀਰ ਜਦੋਂ ਲੰਘੇ ਤਾਂ ਚੋਰ ਪਹਿਲਾਂ ਡਰ ਕੇ ਘਬਰਾ ਕੇ ਤੇ ਇੱਕ ਦੀਵਾਰ ਦੇ ਪਿੱਛੇ ਖੜਾ ਹੋ ਗਿਆ। ਪਰ ਜਦੋਂ ਸੰਤ ਫ਼ਕੀਰ ਕੋਲ ਗਏ ਤਾਂ ਉਹ ਅੱਗੇ ਆ ਗਿਆ। ਸੰਤ ਫ਼ਕੀਰ ਜੀ ਕਹਿੰਦੇ ਵੀ ਮਨੁੱਖਾ, ਤੂੰ ਕੀ ਕੰਮ ਕਰਦਾ? ਕਹਿਣ ਲੱਗਾ, ਹੁਣ ਸੰਤ ਫ਼ਕੀਰ ਨੇ ਪੁੱਛਦੇ ਪਏ ਨੇ, ਇਹਨਾਂ ਨੂੰ ਝੂਠ ਕਿਵੇਂ ਬੋਲਾਂ? ਕਹਿਣ ਲੱਗਾ, ਸੰਤ ਫ਼ਕੀਰ ਜੀ, ਮੈਂ ਚੋਰੀ ਕਰਦਾ। ਸੰਤ ਫ਼ਕੀਰ ਕਹਿੰਦੇ ਵੀ ਚੋਰੀ ਕਰਨਾ ਤੇ ਚੰਗੀ ਗੱਲ ਨਹੀਂ। ਕਹਿੰਦੇ, ਸੰਤ ਫ਼ਕੀਰ ਜੀ, ਵੀ ਹੋਰ ਕੋਈ ਕੰਮ ਨਹੀਂ ਆਉਂਦਾ, ਇਸ ਕਰਕੇ ਚੋਰੀ ਕਰਦਾ। ਉਹ ਕਹਿੰਦੇ ਵੀ ਜੇ ਮੈਂ ਤੈਨੂੰ ਕੋਈ ਗੱਲ ਕਵਾਂ ਤੇ ਤੂੰ ਉਹ ਮੰਨੇਗਾ? ਕਹਿੰਦਾ, ਜੀ ਚੋਰੀ ਨੂੰ ਮੈਂ ਨਹੀਂ ਛੱਡ ਸਕਦਾ, ਹੋਰ ਜੋ ਕੰਮ ਕਹੋਗੇ ਮੈਂ ਕਰਾਂਗਾ। ਸੰਤ ਫ਼ਕੀਰ ਕਹਿੰਦੇ, ਫਿਰ ਅੱਜ ਤੋਂ ਝੂਠ ਬੋਲਣਾ ਬੰਦ ਕਰ ਦੇ। ਉਹ ਕਹਿੰਦਾ ਵੀ ਚੱਲ ਕਿੱਡੀ ਕੁ ਗੱਲ ਹੈ, ਠੀਕ ਹੈ, ਮੈਂ ਅੱਜ ਤੋਂ ਝੂਠ ਨਹੀਂ ਬੋਲਾਂਗਾ। ਇੰਨਾ ਕਹਿ ਕੇ ਉਹ ਸੰਤ ਫ਼ਕੀਰ ਉੱਥੋਂ ਚਲੇ ਗਏ। ਉਹ ਅਕਸਰ ਹੀ ਇਹ ਰਾਤ ਨੂੰ ਇਹਨਾਂ ਨਗਰਾਂ ਦੇ ਵਿੱਚ ਘੁੰਮਿਆ ਕਰਦੇ ਸੀ ਤੇ ਪਰਮਾਤਮਾ ਦਾ ਨਾਮ ਲਿਆ ਕਰਦੇ ਸੀ। ਹੁਣ ਨਾ ਉਹ ਇੰਨਾ ਕਹਿ ਕੇ ਤੇ ਚਲੇ ਗਏ। ਹੁਣ ਅੱਗੇ ਨਾ ਚੋਰੀ ਕਰਨ ਲਈ ਜਾਂਦਾ। ਤੁਰਦਾ ਤੁਰਦਾ ਅੱਗੇ ਗਿਆ ਤਾਂ ਉਸ ਨਗਰ ਦਾ ਜਿਹੜਾ ਰਾਜਾ ਸੀ, ਉਹ ਅਕਸਰ ਹੀ ਭੇਸ ਬਦਲ ਕੇ ਤੇ ਉੱਥੇ ਜਾਇਆ ਕਰਦਾ ਸੀ। ਦੇਖਦਾ ਸੀ ਵੀ ਮੇਰੇ ਨਗਰ ਦੇ ਵਿੱਚ ਕਿਸੇ ਨੂੰ ਕੋਈ ਦਿੱਕਤ ਤਾਂ ਨਹੀਂ, ਕੋਈ ਪਰੇਸ਼ਾਨੀ ਵਿੱਚ ਤਾਂ ਨਹੀਂ। ਹੁਣ ਨਾ ਜਦੋਂ ਇਹ ਚੋਰ ਜਾਣ ਡਿਆ ਸੀ ਤੇ ਰਾਜੇ ਨੇ ਵੀ ਸਧਾਰਨ ਕੱਪੜੇ ਪਾਏ ਸਨ। ਰਾਜਾ ਇਹ ਚੋਰ ਦੇ ਕੋਲ ਆਇਆ ਤੇ ਕਹਿੰਦਾ, ਭਰਾਵਾ, ਤੂੰ ਕਿੱਥੇ ਚੱਲਾ? ਹੁਣ ਉਹਨੇ ਉਹ ਸੰਤ ਫ਼ਕੀਰ ਜੀ ਨੂੰ ਵਾਅਦਾ ਕੀਤਾ ਸੀ, ਮੈਂ ਚੋਰੀ ਜਿਹੜਾ ਵੀ ਝੂਠ ਨਹੀਂ ਬੋਲਾਂਗਾ। ਕਹਿੰਦਾ, ਭਰਾਵਾ, ਮੈਂ ਚੋਰੀ ਕਰਨ ਚੱਲਾਂ। ਉਹ ਰਾਜਾ ਸੁਣ ਕੇ ਹੈਰਾਨ ਹੋਇਆ, ਪਰ ਫਿਰ ਜਦੋਂ ਚੋਰ ਉਹਨੂੰ ਪੁੱਛਦਾ ਵੀ ਤੂੰ ਕਿੱਥੇ ਚੱਲਾ? ਕਹਿੰਦਾ, ਮੈਂ ਵੀ ਚੋਰ ਆਂ ਤੇ ਚੋਰੀ ਕਰਨ ਚੱਲਾਂ। ਕਹਿੰਦਾ, ਭਰਾਵਾ, ਫਿਰ ਦੋਨੋਂ ਹੀ ਚੋਰੀ ਕਰਨ ਚੱਲਦੇ ਆ। ਹੁਣ ਨਾ ਜਦੋਂ ਚੋਰੀ ਕਰਨ ਜਾਂਦੇ ਨੇ ਤਾਂ ਰਾਜਾ ਕਹਿੰਦਾ ਵੀ ਤੂੰ ਚੋਰੀ ਕਿੱਥੇ ਕਰਨੀ? ਕਹਿੰਦਾ, ਛੋਟੀਆਂ ਮੋਟੀਆਂ ਤੇ ਬੜੀਆਂ ਚੋਰੀਆਂ ਕਰ ਲਈਆਂ ਨੇ, ਅੱਜ ਕਿਤੇ ਵੱਡਾ ਵੱਡਾ ਹੱਥ ਮਾਰਦੇ ਆ। ਅੱਗੋਂ ਰਾਜਾ ਕਹਿੰਦਾ, ਫਿਰ ਮੈਂ ਤੈਨੂੰ ਦੱਸਦਾ, ਆਪਾਂ ਰਾਜੇ ਦੇ ਮਹਿਲ ਚੋਰੀ ਕਰਦੇ ਹਾਂ। ਚੋਰ ਕਹਿੰਦਾ, ਭਰਾਵਾ, ਵੀ ਤੂੰ ਪਾਗਲ ਏ, ਰਾਜੇ ਦੇ ਮਹਿਲ ਕਿਵੇਂ ਚੋਰੀ ਕਰ ਸਕਦੇ ਆ? ਕਹਿੰਦਾ, ਭਰਾਵਾ, ਮੈਂ ਉੱਥੇ ਦਰਬਾਰੀ ਸੀ, ਰਾਜੇ ਦੇ ਨਾਲ ਲਾਗ ਡਾਟ ਹੋ ਗਈ ਤੇ ਉਹਨੇ ਮੈਨੂੰ ਉੱਥੋਂ ਕੱਢਤਾ, ਪਰ ਮੈਨੂੰ ਪਤਾ ਖਜ਼ਾਨਾ ਕਿੱਥੇ ਪਿਆ, ਮੈਂ ਤੈਨੂੰ ਉੱਥੇ ਲੈ ਕੇ ਤੇ ਜਾ ਸਕਦਾ। ਕਹਿੰਦਾ, ਠੀਕ ਹੈ। ਹੁਣ ਦੋਨੋਂ ਜਣੇ ਰਾਜ ਮਹਿਲ ਦੇ ਪਿਛਲੇ ਪਾਸੇ ਜਾਂਦੇ ਨੇ। ਰਾਜਾ ਉਹਨੂੰ ਉੱਥੇ ਤਜੋਰੀ ਦੇ ਕੋਲ ਤੱਕ ਲੈ ਜਾਂਦਾ। ਹੁਣ ਅੱਗੇ ਚੋਰ ਨੂੰ ਕਹਿੰਦਾ ਵੀ ਤੂੰ ਅੰਦਰ ਜਾ ਤੇ ਮੈਂ ਇੱਥੇ ਨਿਗਰਾਨੀ ਰੱਖਦਾ। ਹੁਣ ਨਾ ਉਹ ਚੋਰ ਅੰਦਰ ਗਿਆ। ਚੋਰ ਨੇ ਉਹਦੇ ਸਾਹਮਣੇ ਕੋਈ ਸੱਬਲ ਪਈ ਸੀ, ਕੋਈ ਵੱਟਾ ਪਿਆ, ਤਰ੍ਹਾਂ ਤਰ੍ਹਾਂ ਦੇ ਜੰਦਰੇ ਖੋਲ੍ਹਣ ਦੀ ਕੋਸ਼ਿਸ਼ ਕੀਤੀ, ਪਰ ਉਹ ਤੋਂ ਕੁਝ ਨਾ ਖੁੱਲ੍ਹਿਆ। ਇੰਨੇ ਨੂੰ ਧਿਆਨ ਇੱਕ ਸੰਦੂਕ ਤੇ ਗਿਆ ਜਿੱਥੇ ਕੋਈ ਜੰਦਰਾ ਨਹੀਂ ਸੀ ਹੈਗਾ। ਉਹਨੇ ਕਾਹਲੀ ਨਾਲ ਉਹਨੂੰ ਖੋਲ੍ਹਿਆ। ਉਹ 'ਚ ਨਾ ਪੰਜ ਬੇਸ਼ਕੀਮਤੀ ਰਤਨ ਪਏ ਸਨ, ਜਿਹਦਾ ਡੱਬੇ ਦਾ ਜਦੋਂ ਉਹਨੇ ਉੱਤੋਂ ਖੋਲ੍ਹਿਆ ਨਾ ਤੇ ਉਹਦੇ ਪ੍ਰਕਾਸ਼ ਨਾਲ ਹੀ ਸਾਰਾ ਕਮਰਾ ਜਗਮਗਾਉਣ ਲੱਗ ਗਿਆ।
ਹੁਣ ਵਿੱਚ ਪੰਜ ਸਨ। ਉਹ ਕਹਿੰਦਾ ਜੇ ਪੰਜ ਲੈ ਕੇ ਗਿਆ ਤੇ ਅੱਧੋ ਅੱਧ ਕਿਵੇਂ ਕਰਾਂਗੇ, ਵੀ ਅਸੀਂ ਤੇ ਜੋ ਵੀ ਖਜ਼ਾਨਾ ਅੱਧੋ ਅੱਧ ਕਰਨਾ। ਮੈਂ ਐਵੇਂ ਕਰਦਾ ਵੀ ਚਾਰ ਲੈ ਜਾਂਦਾ ਵਾਂ, ਦੋ ਉਹਨੂੰ ਦੇ ਦਾਂਗਾ, ਦੋ ਆਪ ਰੱਖ ਲਾਂਗਾ। ਹੁਣ ਚਾਰ ਵਿੱਚੋਂ ਚੁੱਕ ਕੇ ਤੇ ਉਹ ਨਾ ਬਾਹਰ ਆ ਜਾਂਦਾ। ਜਾ ਕੇ ਕਹਿੰਦਾ, ਭਰਾਵਾ, ਹੋਰ ਕਿਸੇ ਬਕਸੇ ਦਾ ਮੇਰੇ ਤੋਂ ਜੰਦਰਾ ਨਹੀਂ ਟੁੱਟਾ, ਇਹਨੂੰ ਜੰਦਰਾ ਨਹੀਂ ਸੀ ਲੱਗਾ। ਇਹ 'ਚ ਪੰਜ ਬੇਸ਼ਕੀਮਤੀ ਹੀਰੇ ਪਏ ਸਨ। ਇਹਨੂੰ ਜਦੋਂ ਖੋਲ੍ਹਿਆ ਸੀ ਉਦੋਂ ਹੀ ਕਮਰੇ 'ਚ ਪ੍ਰਕਾਸ਼ ਹੋ ਗਿਆ। ਮੈਨੂੰ ਲੱਗਦਾ ਹੈ ਬੜੇ ਬੇਸ਼ਕੀਮਤੀ ਨੇ। ਆਹ ਦੋ ਤੇਰੇ ਤੇ ਆਹ ਦੋ ਮੇਰੇ। ਪੰਜਵਾਂ ਤਾਂ ਨਹੀਂ ਲੈ ਕੇ ਆਇਆ ਕਿਉਂਕਿ ਆਪਾਂ ਅੱਧੋ ਅੱਧ ਕਰਨਾ ਸੀ, ਇਹ ਟੁੱਟਣਾ ਨਹੀਂ ਸੀ ਤੇ ਆਪਾਂ ਅੱਧਾ ਕਿਵੇਂ ਕਰ ਸਕਦੇ ਸੀ। ਇਸ ਲਈ ਆਹ ਦੋ ਤੇਰੇ ਨੇ ਤੇ ਆਹ ਦੋ ਮੇਰੇ ਨੇ, ਤੇ ਅੱਜ ਤੋਂ ਬਾਅਦ ਆਪਾਂ ਇੱਕ ਦੂਜੇ ਨੂੰ ਨਹੀਂ ਮਿਲਾਂਗੇ ਵੀ ਤੂੰ ਕੌਣ ਤੇ ਮੈਂ ਕੌਣ। ਇੰਨਾ ਕਹਿ ਕੇ ਚੋਰ ਉੱਥੋਂ ਚਲਾ ਗਿਆ। ਹੁਣ ਰਾਜਾ ਸੋਚਣ ਲੱਗਾ ਵੀ ਇਹ ਚੋਰ ਏ, ਇਹਨੇ ਜਦੋਂ ਮੈਂ ਇਸ ਤੋਂ ਪੁੱਛਿਆ ਇਹਨੇ ਉਦੋਂ ਵੀ ਦੱਸਤਾ ਵੀ ਮੈਂ ਚੋਰੀ ਕਰਨ ਲੱਗਾ ਵਾਂ, ਇਹਨੇ ਉਦੋਂ ਵੀ ਸੱਚ ਬੋਲਿਆ। ਹੁਣ ਅੰਦਰ ਜਾ ਕੇ ਦੇਖਾਂ ਵੀ ਇਹਨੇ ਕੋਈ ਹੇਰਾਫੇਰੀ ਤਾਂ ਨਹੀਂ ਕੀਤੀ। ਰਾਜਾ ਜਦੋਂ ਅੰਦਰ ਗਿਆ ਤੇ ਉੱਥੇ ਸੱਚਮੁੱਚ ਉੱਥੇ ਇੱਕ ਹੀਰਾ ਪਿਆ ਹੋਇਆ ਸੀ। ਉਹ ਕਹਿੰਦਾ ਚੋਰੀ ਵੀ ਕਰਦਾ ਤੇ ਸੱਚ ਵੀ ਬੋਲਦਾ, ਇਹਦੇ ਪਿੱਛੇ ਕਾਰਨ ਕੀ ਹੈ? ਰਾਜੇ ਨੇ ਉਹ ਬੂਹਾ ਖੁੱਲ੍ਹਾ ਰਹਿਣ ਦਿੱਤਾ, ਰਾਜ ਮਹਿਲ ਦੇ ਅੰਦਰ ਗਿਆ ਤੇ ਜਾ ਕੇ ਸੋ ਗਿਆ। ਹੁਣ ਸਵੇਰ ਹੋਈ ਤੇ ਰਾਜ ਮਹਿਲ ਦਾ ਜਿਹੜਾ ਉਹ ਖਜ਼ਾਨੇ ਦਾ ਬੂਹਾ ਸੀ ਉਹ ਖੁੱਲ੍ਹਿਆ ਤੇ ਹਾਹਾਕਾਰ ਮੱਚ ਗਈ ਵੀ ਖਜ਼ਾਨੇ 'ਚ ਚੋਰੀ ਹੋ ਗਈ, ਖਜ਼ਾਨੇ 'ਚ ਚੋਰੀ ਹੋ ਗਈ। ਹੁਣ ਉਹ ਖਜ਼ਾਨੇ ਵਿੱਚ ਖਜ਼ਾਨੇ ਦੇ ਮੰਤਰੀ ਤੋਂ ਬਿਨਾਂ ਜਾਣ ਦੀ ਕਿਸੇ ਨੂੰ ਇਜਾਜ਼ਤ ਨਹੀਂ ਸੀ ਹੈਗੀ। ਹੁਣ ਖਜ਼ਾਨੇ ਦਾ ਮੰਤਰੀ ਆਇਆ, ਉਹ ਅੰਦਰ ਗਿਆ। ਉਹਨੇ ਜਾ ਕੇ ਸਾਰਾ ਕੁਝ ਦੇਖਿਆ, ਹਰ ਜੰਦਰਾ ਉਵੇਂ ਹੀ ਵੱਜਾ ਹੋਇਆ ਸੀ, ਬਸ ਇੱਕ ਬਕਸਾ ਖੁੱਲ੍ਹਿਆ ਸੀ ਤੇ ਉਹ ਬਕਸੇ ਦੇ ਵਿੱਚੋਂ ਹੀਰੇ ਗਾਇਬ ਸਨ। ਹੁਣ ਉਹ ਖਜ਼ਾਨਾ ਮੰਤਰੀ ਸੋਚਣ ਲੱਗਾ ਵੀ ਪੰਜ ਹੀਰੇ ਸਨ, ਚਾਰ ਗਾਇਬ ਹੋ ਗਏ, ਜੇ ਮੈਂ ਜਾ ਕੇ ਬਾਹਰ ਕਹਿ ਦਾਂ ਵੀ ਪੰਜਵਾਂ ਵੀ ਗਾਇਬ ਹੋ ਗਿਆ ਤੇ ਕਿਹਨੇ ਪੁੱਛ ਪੜਤਾਲ ਕਰਨੀ ਹੈ। ਉਹਨੇ ਉਹ ਪੰਜਵਾਂ ਹੀਰਾ ਦਿਨ ਦਾ ਚੜ੍ਹਾਅ ਸੀ, ਉਹਨੇ ਆਪਣੇ ਜਿਹੜਾ ਉਹਨਾਂ ਸਾਫਾ ਆਸੇ-ਪਾਸੇ ਆਪਣੀ ਜਿਹੜੀ ਪੋਸ਼ਾਕ ਦੇ ਲਪੇਟਿਆ ਸੀ ਨਾ, ਉਹਦੇ ਵਿੱਚ ਲਪੇਟ ਕੇ ਤੇ ਉੱਥੇ ਆ ਗਿਆ। ਰਾਜੇ ਨੂੰ ਜਾ ਕੇ ਦੱਸਿਆ ਵੀ ਰਾਜਾ, ਹੋਰ ਖਜ਼ਾਨਾ ਸਹੀ ਸਲਾਮਤ ਹੈ, ਪਰ ਜਿਹੜੇ ਤੁਸੀਂ ਪੰਜ ਬੇਸ਼ਕੀਮਤੀ ਰਤਨ ਲੈ ਕੇ ਆਏ ਸੀ ਨਾ, ਉਹ ਪੰਜ ਦੇ ਪੰਜ ਚੋਰੀ ਹੋ ਗਏ ਨੇ। ਰਾਜੇ ਨੇ ਦੁਬਾਰਾ ਗੱਲ ਦੁਹਰਾਈ ਵੀ ਕਿਹੜੇ ਰਤਨ? ਉਹਨੇ ਕਿਹਾ ਜਿਹੜੇ ਬੇਸ਼ਕੀਮਤੀ ਤੇ ਪੰਜ ਰਤਨ ਰਾਤ ਨੂੰ ਜਗਦੇ ਨੇ, ਉਹ ਵਾਲੇ ਰਤਨ ਗਾਇਬ ਹੋ ਗਏ ਨੇ। ਰਾਜੇ ਨੇ ਪੁੱਛਿਆ ਕਿੰਨੇ ਰਤਨ ਗਾਇਬ ਹੋਏ ਨੇ? ਉਹਨੇ ਕਿਹਾ ਜੀ ਪੰਜ। ਰਾਜਾ ਹੁਣ ਸਮਝਦੇ ਸਾਰ ਉਹਨੂੰ ਦੇਰ ਨਾ ਲੱਗੀ। ਉਹਨੇ ਕਿਹਾ ਵੀ ਖਜ਼ਾਨੇ ਵਿੱਚ ਤੁਹਾਡੇ ਤੋਂ ਬਿਨਾਂ ਹੁਣ ਕੋਈ ਗਿਆ? ਉਹਨੇ ਕਿਹਾ ਨਹੀਂ ਜੀ, ਮੇਰੀ ਇਜਾਜ਼ਤ ਤੋਂ ਬਿਨਾਂ ਅੰਦਰ ਕੋਈ ਜਾ ਨਹੀਂ ਸਕਦਾ, ਚੋਰੀ ਹੋਣ ਤੋਂ ਬਾਅਦ ਸਭ ਤੋਂ ਪਹਿਲਾਂ ਮੈਂ ਹੀ ਗਿਆ ਵਾਂ। ਉਹਨੇ ਕਿਹਾ ਠੀਕ ਹੈ। ਕਹਿੰਦੇ ਚੋਰੀ ਹੋਣ ਤੋਂ ਬਾਅਦ ਤੁਸੀਂ ਸਿੱਧਾ? ਕਹਿੰਦੇ ਮੇਰੇ ਕੋਲ ਆਇਆ ਵਾਂ। ਉਹਨੇ ਕਿਹਾ ਵੀ ਤੁਸੀਂ ਹੁਣੇ ਹੀ ਜਿੰਨੇ ਮੰਤਰੀ ਆਸ-ਪਾਸ ਦੇ ਨੇ ਤੁਸੀਂ ਸਭ ਨੂੰ ਭੇਜੋ ਤੇ ਉਹਨਾਂ ਹੀਰਿਆਂ ਬਾਰੇ ਪਤਾ ਕਰੋ। ਹੁਣ ਉਹ ਵਿਚਾਰਾ ਚੋਰ ਸੀ, ਉਹ ਜੌਹਰੀ ਦੇ ਕੋਲ ਗਿਆ। ਇੰਨਾ ਚਿਰ ਹਾਹਾਕਾਰ ਮੱਚੀ ਪਈ ਸੀ। ਉਹਨੇ ਜਦੋਂ ਉੱਥੇ ਚੋਰ ਨੇ ਉਹ ਹੀਰੇ ਰਤਨ ਉਹਨੂੰ ਦਿੱਤੇ ਤੇ ਉਹ ਜੌਹਰੀ ਨੇ ਫੜ ਕੇ ਤੇ ਉਹ ਰਾਜੇ ਦੇ ਕੋਲ ਪੇਸ਼ ਕਰ ਦਿੱਤਾ। ਹੁਣ ਉਹ ਵਿਚਾਰਾ ਉੱਥੇ ਆ ਗਿਆ। ਹੁਣ ਰਾਜਾ ਤੇ ਉਹਨੂੰ ਪਛਾਣਦਾ ਸੀ। ਰਾਜੇ ਨੇ ਉਹਨੂੰ ਪੁੱਛਿਆ ਵੀ ਤੂੰ ਰਾਤ ਨੂੰ ਚੋਰੀ ਕੀਤੀ ਹੈ? ਉਹਨੇ ਕਿਹਾ ਹਾਂਜੀ, ਮੈਂ ਚੋਰੀ ਕੀਤੀ ਹੈ, ਪਰ ਇਕੱਲੇ ਨਹੀਂ ਕੀਤੀ। ਤੁਹਾਡੇ ਰਾਜ ਦੇ ਵਿੱਚ ਇੱਕ ਦਰਬਾਰੀ ਸੀ ਜਿਹਨੂੰ ਤੁਸੀਂ ਨੌਕਰੀ ਤੋਂ ਕੱਢਤਾ, ਉਹਨੇ ਮੈਨੂੰ ਥਾਂ ਟਿਕਾਣਾ ਦੱਸਿਆ ਤੇ ਉਹਦੇ ਨਾਲ ਮੈਂ ਮਿਲ ਕੇ ਚੋਰੀ ਕੀਤੀ ਹੈ। ਦੋ ਰਤਨ ਉਹ ਲੈ ਗਿਆ ਤੇ ਦੋ ਹੀ ਰਤਨ ਮੈਂ ਲੈ ਕੇ ਗਿਆ ਸੀ, ਇੱਕ ਰਤਨ ਮੈਂ ਉੱਥੇ ਛੱਡਤਾ ਸੀ।
ਰਾਜਾ ਤਾਂ ਹੁਣ ਇਹ ਸਾਰੀ ਗੱਲ ਜਾਣਦਾ ਸੀ। ਹੁਣ ਇਹ ਜਦੋਂ ਗੱਲ ਕਹੀ ਨਾ, ਤਾਂ ਉਹ ਖਜ਼ਾਨਾ ਮੰਤਰੀ ਕਹਿੰਦਾ ਵੀ ਕਿਉਂ ਝੂਠ ਬੋਲਦਾ, ਕਿਉਂ ਮਨ ਘੜਤ ਕਹਾਣੀਆਂ ਘੜਦਾ? ਉੱਥੇ ਅੱਜ ਤੱਕ ਜਿੰਨੇ ਖਜ਼ਾਨੇ 'ਚ ਮੈਂ ਦਰਬਾਰੀ ਲਾਏ ਨੇ, ਉਹ ਅੱਜ ਤੱਕ ਉੱਥੇ ਕੰਮ ਕਰਦੇ ਪਏ ਨੇ। ਦੂਸਰਾ, ਤੂੰ ਕਹਿ ਰਿਹਾ ਕਿ ਤੂੰ ਚਾਰ ਲੈ ਕੇ ਗਿਆ ਤੇ ਦੋ ਉੱਥੇ ਹੀ ਨੇ, ਪਰ ਉੱਥੇ ਦੇ ਪੰਜ ਦੇ ਪੰਜ ਹੀ ਚੋਰੀ ਹੋਏ ਨੇ। ਤੂੰ ਕਿਉਂ ਕਹਾਣੀਆਂ ਘੜ ਘੜ ਕੇ ਸਾਨੂੰ ਗੁੰਮਰਾਹ ਕਰ ਰਿਹਾ? ਰਾਜੇ ਨੇ ਉਹਨੂੰ ਕਿਹਾ ਵੀ ਤੂੰ ਸੱਚ ਦੱਸ ਵੀ ਤੂੰ ਚੋਰੀ ਕੀਤੀ ਹੈ? ਉਹਨੇ ਸਾਰੀ ਕਹਾਣੀ ਫੇਰ ਦੁਹਰਾਈ। ਰਾਜਾ ਸੋਚਣ ਲੱਗਾ ਵੀ ਇਹਨੇ ਚੋਰੀ ਕੀਤੀ ਤੇ ਕਬੂਲ ਵੀ ਕਰ ਲਈ, ਇਹ ਕੈਸਾ ਹੈ ਮਨੁੱਖ ਵੀ ਚੋਰੀ ਵੀ ਕਰਦਾ ਤੇ ਸੱਚ ਬੋਲਦਾ। ਹੁਣ ਨਾ ਮੰਤਰੀ ਉਸ ਤੇ ਤਰ੍ਹਾਂ ਤਰ੍ਹਾਂ ਦੀਆਂ ਤੋਹਮਤਾਂ ਲਾਉਣ ਲੱਗਾ। ਰਾਜੇ ਨੇ ਨਾ ਹੁਣ ਥੋੜ੍ਹੇ ਸਮੇਂ ਲਈ ਕਿਹਾ ਵੀ ਸਾਰੇ ਜਣੇ ਚੁੱਪ ਹੋ ਜਾਓ। ਉਹਨੇ ਹੁਣ ਦੁਬਾਰਾ ਕਿਹਾ ਵੀ ਦੇਖ ਰਾਜਨ, ਵੀ ਮੇਰੇ ਨਾਲ ਸਾਥੀ ਹੈਗਾ ਸੀ। ਮੰਤਰੀ ਆਂਹਦਾ ਵੀ ਨਹੀਂ, ਇਹ ਮਨ ਘੜਤ ਕਹਾਣੀਆਂ ਘੜਦਾ ਪਿਆ। ਰਾਜੇ ਨੇ ਸਭ ਨੂੰ ਸ਼ਾਂਤ ਕਰਾਇਆ ਤੇ ਰਾਜਾ ਇੱਕੋ ਦਮ ਸਿੰਘਾਸਨ ਤੋਂ ਖੜ੍ਹਾ ਹੋਇਆ ਤੇ ਦੱਬ ਵਿੱਚੋਂ ਆਪਣੇ ਉਹ ਦੋ ਜਿਹੜੇ ਹੀਰੇ ਸਨ ਉਹ ਕੱਢ ਕੇ ਉਹਦੇ ਅੱਗੇ ਰੱਖਤੇ। ਕਹਿੰਦਾ ਵੀ ਇਹ ਸੱਚ ਬੋਲਦਾ ਪਿਆ, ਦੋ ਹੀਰੇ ਇਹਦੇ ਕੋਲ ਨੇ, ਦੋ ਮੇਰੇ ਕੋਲ ਨੇ। ਤੁਹਾਨੂੰ ਸਭ ਨੂੰ ਪਤਾ ਮੈਂ ਰਾਤ ਨੂੰ ਭੇਸ ਬਦਲ ਕੇ ਵੱਖ-ਵੱਖ ਨਗਰ ਦੇ ਵਿੱਚ ਜਾਂਦਾ ਵਾਂ, ਉੱਥੇ ਮੈਨੂੰ ਇਹ ਮਿਲਿਆ, ਇਹ ਚੋਰ ਇਹ ਸੱਚ ਬੋਲਦਾ, ਮੈਂ ਇਹਨੂੰ ਪਰਖਣਾ ਚਾਹੁੰਦਾ ਸੀ, ਇਹ ਚੋਰੀ ਕਰਕੇ ਵੀ ਸੱਚ ਬੋਲਦਾ ਪਿਆ। ਇਹਦੇ ਕੋਲ ਦੋ ਹੀਰੇ ਨੇ ਚੋਰੀ ਕਰਕੇ ਮੈਨੂੰ ਦਿੱਤੇ ਤੇ ਦੋ ਇਹਨੇ ਆਪ ਰੱਖੇ, ਇੱਕ ਹੀਰਾ ਹੀ ਉੱਥੇ ਸੀ ਤੇ ਮੰਤਰੀ ਤੇਰੇ ਤੋਂ ਬਿਨਾਂ ਉੱਥੇ ਨਹੀਂ ਗਿਆ, ਤੇਰੀ ਦੱਬ 'ਚ ਜੋ ਹੀਰਾ ਉਹ ਕੱਢ ਕੇ ਦੇ ਦੇ। ਮੰਤਰੀ ਥਰ-ਥਰ ਕੰਬਣ ਲੱਗਾ। ਹੁਣ ਮੰਤਰੀ ਕੋਲ ਹੋਰ ਕੋਈ ਰਾਹ ਨਹੀਂ ਸੀ। ਮੰਤਰੀ ਨੇ ਉਹ ਕੱਢ ਕੇ ਤੇ ਦੇ ਦਿੱਤਾ। ਉਹ ਰਾਜੇ ਤੋਂ ਮਾਫੀ ਮੰਗਣ ਲੱਗਾ ਵੀ ਰਾਜਾ ਮੈਨੂੰ ਮਾਫ ਕਰ। ਉਹਨੇ ਕਿਹਾ ਵੀ ਮੈਂ ਤੇ ਅੱਜ ਤੱਕ ਖਜ਼ਾਨੇ 'ਚ ਕਦੀ ਗਿਆ ਹੀ ਨਹੀਂ, ਮੈਨੇ ਹਰ ਖਜ਼ਾਨੇ ਦਾ ਜੋ ਵੀ ਲੇਖਾ ਜੋਖਾ ਤੇਰੇ ਕੋਲ ਹੈ ਤੇ ਇਸ ਹਿਸਾਬ ਨਾਲ ਤਾਂ ਤੂੰ ਪਤਾ ਨਹੀਂ ਕਿੰਨੀਆਂ ਗੜਬੜ ਕੀਤੀਆਂ ਹੋਣਗੀਆਂ, ਤੂੰ ਇਸ ਥਾਂ ਦੇ ਲਾਇਕ ਹੀ ਨਹੀਂ ਹੈਗਾ। ਰਾਜੇ ਨੇ ਕਿਹਾ ਇਸ ਨੂੰ ਸਜ਼ਾ ਦਿੱਤੀ ਜਾਵੇ। ਹੁਣ ਉਹਨੂੰ ਸਜ਼ਾ ਮਿਲ ਗਈ। ਰਾਜੇ ਨੇ ਹੁਣ ਉਸ ਨੂੰ ਚੋਰ ਨੂੰ ਕੋਲ ਬੁਲਾਇਆ ਤੇ ਕਿਹਾ ਵੀ ਮੇਰੇ ਮਨ 'ਚ ਬੜੇ ਸਾਰੇ ਸਵਾਲ ਨੇ, ਤੂੰ ਉਹਦਾ ਜਵਾਬ ਦੇ। ਕਹਿੰਦਾ ਜੀ ਦੱਸੋ। ਰਾਜੇ ਨੇ ਕਿਹਾ ਵੀ ਤੂੰ ਚੋਰੀ ਵੀ ਕਰਦਾ ਤੇ ਸੱਚ ਬੋਲਦਾ, ਇਹਦੇ ਪਿੱਛੇ ਕੀ ਕਾਰਨ ਹੈ? ਕਹਿੰਦੇ ਜੀ ਮੈਨੂੰ ਇੱਕ ਸੰਤ ਫ਼ਕੀਰ ਮਿਲੇ ਸਨ, ਉਹਨਾਂ ਕਿਹਾ ਸੀ ਮੇਰੀ ਇੱਕ ਗੱਲ ਮੰਨ ਲੈ। ਮੈਂ ਕਿਹਾ ਸੀ ਚੋਰੀ ਛੱਡ ਕੇ ਹਰ ਗੱਲ ਮੰਨਾਂਗਾ। ਉਹਨਾਂ ਕਿਹਾ ਸੀ ਝੂਠ ਨਹੀਂ ਬੋਲਣਾ, ਤੇ ਕਹਿੰਦੇ ਮੈਂ ਉਹਨਾਂ ਦੀ ਗੱਲ ਮੰਨੀ ਹੈ, ਮੈਂ ਜ਼ਿੰਦਗੀ 'ਚ ਹੁਣ ਝੂਠ ਨਹੀਂ ਬੋਲਦਾ ਤੇ ਮੈਂ ਸੱਚ ਹੀ ਬੋਲਦਾ ਵਾਂ। ਰਾਜੇ ਨੇ ਕਿਹਾ ਜੇ ਤੂੰ ਇੰਨਾ ਜ਼ਿਆਦਾ ਸੱਚ ਦਾ ਪਹਿਰੇਦਾਰ ਹੈ ਤੇ ਫਿਰ ਇਹ ਖਜ਼ਾਨੇ ਦਾ ਮੰਤਰੀ ਤੂੰ ਬਣ ਜਾ। ਉਹਨੇ ਕਿਹਾ ਜੀ ਵੀ ਇਹਦੇ ਲਈ ਤੁਹਾਡੇ ਸੱਤ ਬਚਨ। ਹੁਣ ਉਹ ਜਦੋਂ ਖਜ਼ਾਨੇ ਦਾ ਮੰਤਰੀ ਬਣਿਆ ਤੇ ਉਹਨੇ ਕਿਹਾ ਵੀ ਮੈਂ ਨਾ ਰੋਜ਼ ਉਹ ਸੰਤ ਫ਼ਕੀਰ ਜੀ ਕੋਲ ਜ਼ਰੂਰ ਜਾਣਾ ਚਾਹੁੰਦਾ, ਉਹਨਾਂ ਕੋਲ ਸਮਾਂ ਮਿਲੇ। ਉਹ ਕਿ ਰਾਜੇ ਨੇ ਪੁੱਛਿਆ ਵੀ ਕਿਉਂ? ਕਹਿੰਦਾ ਵੀ ਜੇ ਉਹਨਾਂ ਦੀ ਇੱਕ ਗੱਲ ਸੁਣਨ ਨਾਲ ਮੈਂ ਅੱਜ ਚੋਰ ਤੋਂ ਮੈਂ ਖਜ਼ਾਨੇ ਦਾ ਮੰਤਰੀ ਬਣ ਗਿਆ, ਤੇ ਜੇ ਰੋਜ਼ ਉਹਨਾਂ ਕੋਲ ਕੋਈ ਗੱਲ ਸੁਣ ਕੇ ਆਵਾਂਗਾ, ਉਹਨੂੰ ਜ਼ਿੰਦਗੀ 'ਚ ਅਮਲ ਕਰਾਂਗਾ, ਤੇ ਮੇਰੀ ਜ਼ਿੰਦਗੀ ਕਿੰਨੀ ਸਵਰਗ ਵਾਲੀ ਬਣ ਜਾਏਗੀ। ਰਾਜੇ ਨੇ ਕਿਹਾ ਫਿਰ ਤੇਰੇ ਨਾਲ ਤੇ ਮੈਂ ਵੀ ਚੱਲਿਆ ਕਰਾਂਗਾ। ਫਿਰ ਉਹਨੇ ਕਿਹਾ ਵੀ ਉਹ ਜਿਸ ਥਾਂ ਤੇ ਉਹ ਸੰਤ ਫ਼ਕੀਰ ਨੇ, ਆਪਾਂ ਸਾਰੇ ਨਗਰ ਹੀ ਉਹਨਾਂ ਕੋਲ ਚੱਲਿਆ ਕਰਾਂਗੇ ਤੇ ਉਹਨਾਂ ਦੇ ਬਚਨ ਸੁਣ ਕੇ ਆਪਣੀ ਜ਼ਿੰਦਗੀ 'ਚ ਸ਼ਾਮਿਲ ਕਰਕੇ ਆਪਾਂ ਆਪਣੀ ਜ਼ਿੰਦਗੀ ਨੂੰ ਹੀ ਸਵਰਗ ਬਣਾ ਲਾਂਗੇ।
ਇਸ ਲਈ ਕਿਹਾ ਜਾਂਦਾ ਵੀ ਜਿਹੜੇ ਸੰਤ ਫ਼ਕੀਰ ਹੁੰਦੇ ਨੇ ਜਾਂ ਕਥਾ ਕੀਰਤਨ 'ਚ ਜਾਂਦੇ ਹਾਂ, ਉੱਥੇ ਜਾ ਕੇ ਉਹ ਗੱਲਾਂ ਜ਼ਰੂਰ ਸੁਣਨੀਆਂ ਚਾਹੀਦੀਆਂ ਨੇ ਤੇ ਉਹਨਾਂ 'ਤੇ ਅਮਲ ਵੀ ਕਰਨਾ ਚਾਹੀਦਾ ਤੇ ਜ਼ਿੰਦਗੀ 'ਚ ਕਦੇ ਵੀ ਝੂਠ ਨਾ ਬੋਲੋ, ਹਮੇਸ਼ਾ ਸੱਚ ਬੋਲੋ। ਇੱਕ ਝੂਠ ਨੂੰ ਛੁਪਾਉਣ ਲਈ ਆਪਾਂ ਸੌ ਹੋਰ ਝੂਠ ਬੋਲਦੇ ਹਾਂ। ਇਸ ਲਈ ਹਮੇਸ਼ਾ ਸੱਚ ਦਾ ਪੱਲਾ ਫੜੋ। ਜਦੋਂ ਸੱਚ ਬੋਲੋਗੇ ਤੇ ਰਸਨਾ ਤੇ ਵੀ ਸੱਚ ਆ ਜਾਏਗਾ, ਫਿਰ ਜੋ ਮੰਗੋਗੇ ਉਹ ਹਰੇਕ ਅਰਦਾਸ ਕਬੂਲ ਹੋਵੇਗੀ। ਇਸੇ ਸੱਚ ਬੋਲੋ, ਕਥਾ ਕੀਰਤਨ ਸਰਵਣ ਕਰੋ, ਪਰਮਾਤਮਾ ਤੁਹਾਡੇ ਤੇ ਜ਼ਰੂਰ ਮਿਹਰਬਾਨ ਹੋਣਗੇ। ਫਿਰ ਅੱਜ ਦੀ ਕਥਾ ਤੋਂ, ਇਸ ਕਹਾਣੀ ਤੋਂ ਤੁਹਾਨੂੰ ਕੀ ਸਿੱਖਣ ਨੂੰ ਮਿਲਿਆ, ਇਹ ਕਮੈਂਟ ਬਾਕਸ 'ਚ ਜ਼ਰੂਰ ਦੱਸਿਆ ਜੇ। ਕਮੈਂਟ ਬਾਕਸ 'ਚ ਜਾ ਕੇ ਤੁਸੀਂ ਜਿਸ ਪਰਮਾਤਮਾ ਨੂੰ, ਵਾਹਿਗੁਰੂ ਜੀ ਨੂੰ ਮੰਨਦੇ ਹੋ, ਉਹ ਉਹਨਾਂ ਦਾ ਨਾਮ ਕਮੈਂਟ ਬਾਕਸ 'ਚ ਜ਼ਰੂਰ ਲਿਖਿਆ ਜੇ। ਤੁਸੀਂ ਆਪਣਾ ਨਾਮ ਤੇ ਕਿਸ ਥਾਂ ਤੋਂ ਸਾਡੇ ਨਾਲ ਜੁੜੇ ਹੋਏ ਹੋ, ਕਮੈਂਟ ਬਾਕਸ 'ਚ ਜ਼ਰੂਰ ਲਿਖਿਆ ਜੇ।